ਔਰ Ajnala ਦੇ ਵਿੱਚ Ajnala ਦੀ ਨਗਰ ਪੰਚਾਇਤ ਦੇ ਦੋ ਵਾਰਡਾਂ ਦੀ ਬਾਈ ਇਲੈਕਸ਼ਨ ਹੈ। ਉਹਦੇ ਕਰਕੇ ਅਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਪੇਪਰ ਜਿਹੜੇ ਆ ਉਹ ਦਾਖਲ ਕਰਨ ਆਏ। ਅਸੀਂ ਪਿਛਲੇ ਕਈ ਦਿਨਾਂ ਤੋਂ ਕੰਪੇਨ ਸ਼ੁਰੂ ਕੀਤੀ ਹੈ, ਪਰ ਅੱਜ ਕਿਉਂਕਿ ਆਖਰੀ ਦਿਨ ਹੈ ਪੇਪਰ ਦਾਖਲ ਕਰਨ ਦਾ, ਸੋ ਪੇਪਰ ਦਾਖਲ ਕੀਤੇ ਹੈ ਤੇ ਬਕਾਇਦਾ ਅੱਜ ਤੋਂ ਬਾਅਦ ਜਿਹੜੀ ਆ ਕੰਪੇਨ ਸ਼ੁਰੂ ਹੋ ਗਈ। ਇਸ ਵੇਲੇ ਆਪਾਂ ਸਬ ਡਿਵੀਜ਼ਨ Ajnala ਦੀ ਕੋਰਟ ਦੇ ਵਿੱਚ ਔਰ Ajnala ਦੇ ਵਿੱਚ Ajnala ਦੀ ਨਗਰ ਪੰਚਾਇਤ ਦੇ ਦੋ ਵਾਰਡਾਂ ਦੀ ਬਾਈ ਇਲੈਕਸ਼ਨ ਹੈ, ਜ਼ਿਮਨੀ ਚੋਣ ਹੈ। ਉਹਦੇ ਕਰਕੇ ਅਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਪੇਪਰ ਜਿਹੜੇ ਆ ਉਹ ਦਾਖਲ ਕਰਨ ਆਏ। ਸਾਡੀ ਭੈਣ ਜੀ ਨੀਲਮ ਰਾਣੀ ਜੀ ਵਾਰਡ ਨੰਬਰ 7 ਤੋਂ ਔਰ ਮੇਰਾ ਛੋਟਾ ਵੀਰ ਗੁਰਦੇਵ, ਇਹ ਵਾਰਡ ਨੰਬਰ 5 ਤੋਂ ਸਾਡੇ ਉਮੀਦਵਾਰ ਨੇ। ਅਸੀਂ ਪਿਛਲੇ ਕਈ ਦਿਨਾਂ ਤੋਂ ਕੰਪੇਨ ਸ਼ੁਰੂ ਕੀਤੀ ਹੈ, ਪਰ ਅੱਜ ਕਿਉਂਕਿ ਆਖਰੀ ਦਿਨ ਹੈ ਪੇਪਰ ਦਾਖਲ ਕਰਨ ਦਾ, ਸੋ ਪੇਪਰ ਦਾਖਲ ਕੀਤੇ ਹੈ ਤੇ ਬਕਾਇਦਾ ਅੱਜ ਤੋਂ ਬਾਅਦ ਜਿਹੜੀ ਆ ਕੰਪੇਨ ਸ਼ੁਰੂ ਹੋ ਗਈ। ਔਰ ਅਸੀਂ ਵਿਕਾਸ ਦੇ ਮੁੱਦੇ ਦੇ ਉੱਤੇ ਚੋਣ ਲੜਾਂਗੇ, ਕੋਈ ਦੂਸ਼ਣਬਾਜ਼ੀ ਵਾਲੀ ਪੋਲਿਟਿਕਸ ਨਹੀਂ ਕਰਨੀ। ਦੂਸ਼ਣਬਾਜ਼ੀ ਵਾਲੀ ਪੋਲਿਟਿਕਸ ਉਹ ਕਰਦੇ ਆ ਜਿਨ੍ਹਾਂ ਨੇ ਕੰਮ ਨਹੀਂ ਕੀਤਾ। ਸੋ ਅਸੀਂ ਕੰਮ ਕੀਤਾ। ਅਜਨਾਲੇ ਦੀਆਂ ਦੋ ਵਾਰਡਾਂ ਦੇ ਘਰ ਘਰ ਜਾਵਾਂਗੇ। ਜੋ ਕੰਮ ਅਸੀਂ 2.75 ਸਾਲ ਦੇ ਵਿੱਚ ਕੀਤਾ ਹੈ, ਉਹ ਕੰਮ ਦੀ ਰਿਪੋਰਟ ਜਿਹੜੀ ਹੈ ਉਹਨਾਂ ਦੋ ਵਾਰਡਾਂ ਦੇ ਆਪਣੇ ਸੂਝਵਾਨ ਵੋਟਰਾਂ ਨੂੰ ਦਾਂਗੇ। ਔਰ ਲਾਜ਼ਮੀ ਜਿਹੜਾ ਕੱਲਾ ਇੱਥੇ ਹੀ ਨਹੀਂ, ਪੂਰੇ ਪੰਜਾਬ ਚ, amritsar ਚ ਅਸੀਂ ਮਤਲਬ ਜਿਹੜੀ ਇਹ ਚੋਣ ਦੇ ਵਿੱਚੋਂ ਜਿੱਦਾਂ ਜਿਮਨੀ ਚੋਣਾਂ ਚੋਂ ਹੁਣੇ ਹੀ ਜਿੱਤ ਕੇ ਨਿਕਲੇ, ਇਹਨਾਂ ਚੋਣਾਂ ਦੇ ਵਿੱਚੋਂ ਵੀ ਅਸੀਂ ਜਿੱਤ ਕੇ ਨਿਕਲਾਂਗੇ। ਸੋ ਮੇਰੀ ਅਜਨਾਲੇ ਦੀ ਸਾਧ ਸੰਗਤ ਨੂੰ, 5 ਤੇ 7 ਦੇ ਵਾਰਡ ਨਿਵਾਸੀਆਂ ਨੂੰ ਬੇਨਤੀ ਹੈ ਕਿ ਜੋ ਅਸੀਂ ਵਿਕਾਸ ਕੀਤਾ ਉਹਨੂੰ ਸਾਹਮਣੇ ਰੱਖ ਕੇ ਆਪਣੀ ਵੋਟ ਦੀ ਵਰਤੋਂ ਕਰਨ। ਇੱਕ ਗੱਲ ਮੈਂ Ajnala ਨਿਵਾਸੀਆਂ ਨੂੰ ਕਹਿਣੀ ਚਾਹੁੰਦਾ, ਕੁਝ ਲੋਕ ਜਿਹੜੇ ਆ ਉਹਨਾਂ ਨੇ ਪਿਛਲੇ ਦਿਨੀ ਭੱਦੀ ਸ਼ਬਦਾਵਲੀ, ਗੁੰਡਾਗਰਦੀ ਵਾਲਾ ਕਿ ਇੱਥੇ ਐਦਾਂ ਹੋ ਜਾਊਗਾ ਜੀ, ਐਦਾਂ ਹੋ ਜਾਊਗਾ ਜੀ, ਇੱਥੇ ਲੜਾਈਆਂ ਹੋਣਗੀਆਂ ਜੀ, ਇੱਥੇ ਤੁਸੀਂ ਵੀਡੀਓ ਦੇਖੀ ਹੋਣੀ ਹੈ। ਉਹਦੇ ਬੜੀ ਮਾੜੀ ਗੱਲ ਹੈ ਕਿ ਉਦੋਂ ਇੱਕ ਬੜਾ ਜ਼ਿੰਮੇਵਾਰ ਲੀਡਰ ਸਾਬਕਾ ਐਮਐਲਏ ਸਾਹਿਬ ਨਾਲ ਖੜੇ ਸੀਗੇ, ਜਦੋਂ ਉਹਨਾਂ ਦੇ ਕੁਝ ਜਿਹੜੇ ਬਹੁਤ ਰਾਈਟ ਹੈਂਡ ਤੇ ਲੈਫਟ ਹੈਂਡ ਵਾਲੇ ਬੰਦੇ ਉਹ ਕਹਿ ਰਹੇ ਸੀਗੇ ਕਿ ਕਤਲ ਹੋ ਜਾਣਗੇ ਜੀ, ਫਲਾਣ ਹੋ ਜਾਊਗਾ ਜੀ, ਢੀਂਗ ਹੋ ਜਾਊਗਾ। ਮੈਂ Ajnala ਸ਼ਹਿਰ ਦੇ ਵਾਸੀਆਂ ਨੂੰ ਔਰ 5 ਤੇ 7 ਦੇ ਵਸਨੀਕਾਂ ਨੂੰ, ਵੋਟਰਾਂ ਨੂੰ ਮੀਡੀਆ ਦੇ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਘਬਰਾਉਣਾ ਨਹੀਂ ਸਰ, ਪੱਤਾ ਨਹੀਂ ਹਿੱਲਣ ਦਿਆਂਗੇ ਉਦੋਂ, ਪੱਤਾ ਨਹੀਂ ਹਿੱਲਣ ਦਿਆਂਗੇ। ਲੋਕ ਗਿੱਝੇ ਆ ਗੁੰਡਾਗਰਦੀ ਕਰਨ, ਪਰ ਕਿਸੇ ਨੂੰ ਗੁੰਡਾਗਰਦੀ ਨਹੀਂ ਕਰਨ ਦਿਆਂਗੇ। ਸਭ ਲੋਕ ਆਰਾਮ ਨਾਲ ਆਉਣ, ਆਪਣੀ ਵੋਟ ਪਾਉਣ, ਆਪਣੀ ਮਰਜ਼ੀ ਨਾਲ ਪਾਉਣ। ਉਹਨਾਂ ਨੂੰ ਜਿਹੜਾ ਵੀ ਪਸੰਦੀਦਾ ਕੈਂਡੀਡੇਟ ਆ, ਉਹਨੂੰ ਵੋਟਾਂ ਪਾਉਣ। ਜਿਹੜੇ ਵੀ ਬੰਦੇ ਨੇ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ, ਬਦਮਾਸ਼ੀ ਕਰਨ ਦੀ ਕੋਸ਼ਿਸ਼ ਕੀਤੀ, ਕੋਈ ਬੂਥਾਂ ਤੇ ਹੱਲਾ ਗੁੱਲਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਅਸੀਂ ਉਹਦੇ ਪੂਰੇ ਪ੍ਰਬੰਧ ਕੀਤੇ ਆ। ਅਸੀਂ ਸਖਤ ਜਿਹੜੀ ਆ ਉਹ ਕਾਨੂੰਨੀ ਕਾਰਵਾਈ ਕਰਾਂਗੇ। ਅਸੀਂ ਸ਼ਾਂਤਮਈ ਮਤਲਬ ਜਿਹੜੀ ਇਲੈਕਸ਼ਨ ਆ ਉਹ ਕਰਾਉਣੀ ਹੈ ਔਰ ਹਰ ਬੰਦੇ ਨੂੰ ਅਧਿਕਾਰ ਹੈ ਕਿ ਆਪਣੀ ਵੋਟ ਪਾਵੇ ਬਿਨਾਂ ਕਿਸੇ ਡਰ ਤੋਂ, ਭੈ ਤੋਂ। ਕਈ ਬੰਦਿਆਂ ਨੂੰ ਐਵੇਂ ਗੱਲਾਂ ਕਰੀ ਜਾਂਦੇ, ਕੁਝ ਬੰਦੇ ਡਰਾਈ ਜਾਂਦੇ ਆ। ਉਹ ਭੁੱਲ ਗਏ ਕਿ ਉਹਨਾਂ ਦੇ ਦਾਬੇ ਵਾਲੀ ਪੋਲਿਟਿਕਸ ਚਲੀ ਗਈ ਬਹੁਤ ਪਹਿਲਾਂ। ਦਾਬੇ ਵਾਲੀ ਪੋਲਿਟਿਕਸ ਖਤਮ ਹੋ ਗਈ, ਹੁਣ ਪੰਜਾਬ 'ਚ ਕੋਈ ਦਾਬਾ ਨਹੀਂ ਚੱਲਦਾ, ਖਤਮ ਹੋ ਗਿਆ ਕੰਮ ਸਰ। ਦਾਬੇ ਦੂਬੇ ਮਾਰਦੇ ਜਿਹੜੇ, ਇਹਨਾਂ ਨੂੰ ਮੇਰੀ ਬੇਨਤੀ ਹੈ ਕਿ ਸਰ ਵਿਕਾਸ ਦੱਸੋ, ਤੁਸੀਂ ਵਿਕਾਸ ਕੀ ਕੀਤਾ? ਤੁਹਾਡੇ ਦਾਬਿਆਂ ਤੋਂ ਨਾ ਅਸੀਂ ਡਰਨ ਵਾਲੇ ਆ, ਨਾ ajnala ਦੀ ਵਾਰਡ 5 ਤੇ 7 ਦੇ ਵੋਟਰ ਡਰਨ ਵਾਲੇ ਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਸ਼ਾਂਤਮਈ ਆ ਕੇ 21 ਤਰੀਕ ਨੂੰ ਆਪਣੀ ਇੱਕ ਇੱਕ ਕੀਮਤੀ ਵੋਟ ਜਿਹੜੀ ਆ ਉਮੀਦਵਾਰਾਂ ਨੂੰ ਪਾਉਣ। ਆਮ ਆਦਮੀ ਪਾਰਟੀ ਵੱਲੋਂ ਮੈਂ ਬੇਨਤੀ ਕਰਦਾ ਕਿ ਸਾਡੇ 7 ਦੇ ਵਿੱਚ ਨੀਲਮ ਰਾਣੀ ਜੀ ਨੂੰ ਔਰ 5 ਦੇ ਵਿੱਚ ਸਾਡੇ ਨੌਜਵਾਨ ਗੁਰਦੇਵ ਸਿੰਘ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਇਹ ਮੈਂ ਕਹਿਣਾ ਚਾਹੁੰਦਾ। ਕਿਸੇ ਦਾ ਵੀ ਨਹੀਂ, ਆਪਣੇ ਆਪ ਦਾ। ਹਾਂ।
ਫਾਰਮ ਆਪਣੇ ਭਰੇ ਨੇ ਨਾਮ ਭਰੇ, ਕੀ ਕਹਿਣਾ?
ਹਾਂਜੀ, ਅੱਜ ਅਸੀਂ ਨਾਮਜ਼ਦਗੀ ਫਾਰਮ ਭਰਨ ਵਾਸਤੇ ਇੱਥੇ ਐਸਡੀਐਮ ਆਫਿਸ ਤਹਿਸੀਲ ਦੇ ਵਿੱਚ ਪਹੁੰਚੇ ਹਾਂ ਤੇ ਅਸੀਂ ਵਿਕਾਸ ਦੇ ਨਾਂ ਤੇ ਜੋ ਇਲੈਕਸ਼ਨ ਐਤਕੀ ਲੜ ਰਹੇ ਹਾਂ ਜੀ, ਵਿਕਾਸ ਨੂੰ ਲੈ ਕੇ ਮੰਤਰੀ ਸਾਹਿਬ ਨੇ ਜੋ ਕੰਮ ਕੀਤੇ ਆ, ਆਮ ਆਦਮੀ ਪਾਰਟੀ ਕਲੀਨਿਕ ਹੋਏ ਜਾਂ ਤੁਸੀਂ ਲਾ ਲਓ ਵੀ ਸੜਕਾਂ ਹੋਈਆਂ, ਕੋਈ ਵੀ ਬਹੁਤ ਵਧੀਆ ਕੰਮ ਮੰਤਰੀ ਸਾਹਿਬ ਨੇ ਕੀਤੇ ਆ। ਅਸੀਂ ਉਸ ਨੂੰ ਲੈ ਕੇ, ਉਸ ਮੁੱਦੇ ਨੂੰ ਲੈ ਕੇ ਅਸੀਂ ਇਲੈਕਸ਼ਨ ਲੜ ਰਹੇ ਹਾਂ ਤੇ ਆਸ ਕਰਦੇ ਹਾਂ ਕਿ ਜਨਤਾ ਵੀ ਸਾਡੀ ਸਾਥ ਦੇਊਗੀ ਤੇ ਬਹੁਮਤ ਨਾਲ ਜਿੱਤਾਂਗੇ ਜੀ।